ਚੰਡੀਗੜ੍ਹ ਤੋਂ ਖਬਰ ਆ ਰਹੀ ਹੈ ਕਿ ਭਾਰੀ ਮੀਂਹ ਨੂੰ ਲੈ ਕੇ ਛੁੱਟੀਆਂ ਦਾ ਐਲਾਨ ਕਰ ਦਿੱਤਾ ਗਿਆ। 4 ਤੋਂ 6 ਸਤੰਬਰ ਤੱਕ ਚੰਡੀਗੜ੍ਹ ਦੇ ਸਾਰੇ ਕਾਲਜ ਬੰਦ ਰਹਿਣਗੇ। 4 ਅਤੇ 5 ਸਤੰਬਰ ਨੂੰ ਸਰਕਾਰੀ ਦਫ਼ਤਰ ਵੀ ਬੰਦ ਰਹਿਣਗੇ। ਸੁਰੱਖਿਆ ਅਤੇ ਸਿਹਤ ਸਟਾਫ ਨੂੰ ਲੋੜ ਪੈਣ ਤੇ ਸੱਦਿਆ ਜਾ ਸਕਦਾ ਹੈ। ਸੁਖਨਾ ਝੀਲ ਵਿੱਚ ਲਗਾਤਾਰ ਵਧਦੇ ਪਾਣੀ ਦੇ ਪੱਧਰ ਕਰਕੇ ਇਹ ਫੈਸਲਾ ਲਿਆ ਗਿਆ। ਤਾਂ ਇੱਕ ਵਾਰ ਮੁੜ ਤੋਂ ਦੱਸੀਏ ਕਿ ਚੰਡੀਗੜ੍ਹ ਦੇ ਵਿੱਚ 4 ਤੋਂ 6 ਸਤੰਬਰ ਤੱਕ ਚੰਡੀਗੜ੍ਹ ਕਾਲਜ ਬੰਦ ਰਹਿਣਗੇ। 6 ਤਾਰੀਖ ਤੱਕ ਜਿਹੜੇ ਕਾਲਜ ਉਹ ਬੰਦ ਰਹਿਣਗੇ, ਤਾਂ 4 ਅਤੇ 5 ਸਤੰਬਰ ਨੂੰ ਸਰਕਾਰੀ ਦਫ਼ਤਰ ਵੀ ਬੰਦ ਰਹਿਣਗੇ। ਸੁਰੱਖਿਆ ਤੇ ਸਿਹਤ ਸਟਾਫ ਨੂੰ ਲੋੜ ਪੈਣ ਤੇ ਸੱਦਿਆ ਜਾ ਸਕਦਾ ਹੈ। ਸੁਖਨਾ ਝੀਲ ਵਿੱਚ ਲਗਾਤਾਰ ਪਾਣੀ ਦਾ ਪੱਧਰ ਵਧਦਾ ਦੇਖਿਆ ਜਾ ਸਕਦਾ ਹੈ, ਜਿਸ ਤੋਂ ਬਾਅਦ ਛੁੱਟੀਆਂ ਸੰਬੰਧੀ ਫੈਸਲਾ ਲਿਆ ਗਿਆ। ਤਾਂ ਮਨੋਜ ਜ਼ਿਆਦਾ ਜਾਣਕਾਰੀ ਦੀ ਸਾਂਝ ਪਾ ਰਹੇ ਹੈ। ਮਨੋਜ, ਕੀ ਕੋਈ ਜਾਣਕਾਰੀ ਹੈ?
ਹਾਂ ਬਿਲਕੁਲ, ਦੇਖੋ ਜਿਹੜੀਆਂ ਸਿੱਖਿਆ ਸੰਸਥਾਵਾਂ ਹੈਗੀਆਂ ਨੇ ਉਹ ਸੋਮਵਾਰ ਐਤਵਾਰ ਤੱਕ ਆਪਾਂ ਕਹੀਏ ਬੰਦ ਕਰ ਦਿੱਤੀਆਂ ਗਈਆਂ ਚੰਡੀਗੜ੍ਹ ਦੀਆਂ ਸਾਰੀਆਂ ਹੀ, ਤੇ ਇਸ ਤਰ੍ਹਾਂ ਜਿਹੜੇ ਕਾਲਜਸ ਹੈਗੇ ਨੇ, ਯੂਨੀਵਰਸਿਟੀਜ਼ ਹੈਗੀਆਂ ਨੇ, ਉਹਨਾਂ ਨੂੰ ਵੀ ਬੰਦ ਕਰ ਦਿੱਤਾ ਗਿਆ ਹੈਗਾ। ਭਾਵੇਂ ਅੱਜ ਇਲੈਕਸ਼ਨ ਸੀਗਾ ਯੂਨੀਵਰਸਿਟੀ ਦਾ, ਉਸ ਦੇ ਨਾਲ ਨਾਲ ਜਿਹੜਾ ਹੈਗਾ ਪੂਰਾ ਪ੍ਰਸ਼ਾਸਨ ਜਿਹੜਾ ਹੈਗਾ, ਡੀਸੀ ਜਿਹੜੇ ਨੇ ਉਹਨਾਂ ਨੇ ਸਾਰੇ ਅਫਸਰਾਂ ਦੀ ਮੀਟਿੰਗ ਰੱਖੀ ਹੈਗੀ ਹੈ ਤੇ ਇਹ ਸੁਨਿਸ਼ਚਿਤ ਕਰਨ ਵਾਸਤੇ ਕਿਹਾ ਵੀ ਜਿੱਥੇ ਵੀ ਕੋਈ ਮੁਸ਼ਕਲ ਹੈਗੀ ਆ ਉੱਥੇ ਜਾ ਕੇ ਲੋਕਾਂ ਦੀ ਮਦਦ ਕੀਤੀ ਜਾਵੇ। ਪਰ ਸਕੂਲਾਂ ਨੂੰ ਦੇਖਦੇ ਹੋਏ ਜਿਹੜੀ ਭਾਰੀ ਬਾਰਿਸ਼ ਹੈਗੀ ਹੈ, ਜਿਹੜਾ ਹਾਲੇ ਵੀ ਅਲਰਟ ਹੈਗਾ 48 ਆਵਰ ਦਾ, ਉਹਦੇ ਤਹਿਤ ਜਿਹੜੀਆਂ ਇਹ ਸਕੂਲਾਂ ਦੇ ਕਾਲਜਾਂ ਦੇ ਵਿੱਚ ਜਿਹੜੀਆਂ ਨੇ ਉਹ ਛੁੱਟੀਆਂ ਪੂਰਨ ਤੌਰ ਤੇ ਕਰ ਦਿੱਤੀਆਂ ਗਈਆਂ ਹੈਗੀਆਂ ਨੇ। ਤੇ ਇਸ ਦਾ ਮਕਸਦ ਇੱਕ ਹੀ ਸੀਗਾ ਕਿ ਜਿਹੜੇ ਬੱਚੇ ਨੇ ਉਹ ਸਕੂਲਾਂ 'ਚ ਨਾ ਹੋਣ, ਪਾਣੀ ਜਦੋਂ ਆਉਂਦਾ ਹੈ, ਜਦੋਂ ਸਕੂਲ ਜਾਂਦੇ ਤੋਂ ਬਾਅਦ 'ਚ ਪਾਣੀ ਆਇਆ ਹੋਵੇ ਤਾਂ ਉਹਨੂੰ ਪਰੇਸ਼ਾਨੀ ਨਾ ਹੋਵੇ, ਤੇ ਇਸ ਦੇ ਮੱਦੇਨਜ਼ਰ ਜਿਹੜੀਆਂ ਛੁੱਟੀਆਂ ਹੈਗੀਆਂ ਨੇ ਉਹ ਕੀਤੀਆਂ ਜਾ ਰਹੀਆਂ ਨੇ। ਬਾਰ-ਬਾਰ ਤੀਜੀ ਵਾਰੀ ਇਹ ਛੁੱਟੀਆਂ ਜਿਹੜੀਆਂ ਨੇ ਐਕਸਟੈਂਡ ਕੀਤੀਆਂ ਗਈਆਂ ਨੇ। ਜੀ ਕਿਸ਼ਨ।
ਬਹੁਤ ਸ਼ੁਕਰੀਆ ਮਨੋਜ, ਜ਼ਿਆਦਾ ਜਾਣਕਾਰੀ ਦੀ ਸਾਂਝ ਪਾਉਣ ਵਾਸਤੇ। ਤਾਂ ਇੱਕ ਵਾਰ ਮੁੜ ਤੋਂ ਦੱਸੀਏ ਕਿ ਚੰਡੀਗੜ੍ਹ ਦੇ ਵਿੱਚ 4 ਤੋਂ 6 ਸਤੰਬਰ ਤੱਕ ਛੁੱਟੀਆਂ ਜਿਹੜੀਆਂ ਕਰ ਦਿੱਤੀਆਂ ਗਈਆਂ ਨੇ। 4 ਅਤੇ 5 ਸਤੰਬਰ ਨੂੰ ਸਰਕਾਰੀ ਦਫ਼ਤਰ ਵੀ ਬੰਦ ਰਹਿਣਗੇ। ਸੁਖਨਾ ਝੀਲ ਵਿੱਚ ਲਗਾਤਾਰ ਪਾਣੀ ਦਾ ਪੱਧਰ ਵੱਧ ਰਿਹਾ ਹੈ। ਪੰਜਾਬ ਦੇ ਵਿੱਚ ਵੀ ਸਿੱਖਿਆ ਮਹਿਕਮੇ ਨੇ ਛੁੱਟੀਆਂ ਕਰਨ ਦਾ ਜਿਹੜਾ ਫੈਸਲਾ ਉਹ ਲਿਆ ਸੀ। ਤਾਂ ਸੁਖਨਾ ਝੀਲ 'ਚ ਲਗਾਤਾਰ ਵੱਧਦੇ ਪਾਣੀ ਦੇ ਪੱਧਰ ਤੋਂ ਬਾਅਦ ਪੰਜਾਬ ਨੇ ਜਿੱਥੇ ਫੈਸਲਾ ਲਿਆ, ਤਾਂ ਉੱਥੇ ਚੰਡੀਗੜ੍ਹ ਨੇ ਵੀ ਫੈਸਲਾ ਲਿਆ ਹੈ।